ਸ਼ਹਿਰ ਦੀਆਂ ਤਮਾਮ ਵਾਰਦਾਤਾਂ ਨੂੰ ਸੁਲਝਾਉਣ ਦਾ ਪੁਲਿਸ ਅਧਿਕਾਰੀ ਨੇ ਜਿਹੜਾ ਕਿ ਦਾਅਵਾ ਕੀਤਾ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਇੱਕ ਅਪਡੇਟ ਆਪਰੇਸ਼ਨ ਪ੍ਰਹਾਰ ਨੂੰ ਲੈ ਕੇ ਸਾਹਮਣੇ ਆ ਰਿਹਾ, ਜਿਸ ਦੇ ਤਹਿਤ ਪੁਲਿਸ ਦਾ ਬਿਆਨ ਵੀ ਜਿਹੜਾ ਸਾਹਮਣੇ ਆ ਰਿਹਾ। ਦੱਸਣਯੋਗ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਕੀਤੀ ਜਾ ਰਹੀ ਸਪੈਸ਼ਲ ਨਾਕੇਬੰਦੀ ਦੇ ਤਹਿਤ ਪੁਲਿਸ ਟੀਮਾਂ ਵੱਖ-ਵੱਖ ਟੀਮਾਂ ਦੇ ਵਿੱਚ ਡਿਵਾਈਡ ਹੋ ਕੇ ਜਿਹੜੇ ਕਿ ਛਾਪੇਮਾਰੀ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪ੍ਰਹਾਰ 2 ਦੇ ਤਹਿਤ ਇਹ ਦੂਸਰੇ ਦਿਨ ਤੱਕ 50 ਗੈਰ ਸਮਾਜਿਕ ਤੱਤਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਉਹਨਾਂ ਦੇ ਵੱਲੋਂ ਜਿਹੜੀ ਕਿ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਪੁਲਿਸ ਦਾ ਇੱਕੋ ਹੀ ਦਾਅਵਾ ਹੈ ਕਿ ਉਹਨਾਂ ਦੇ ਵੱਲੋਂ ਫੁੱਲ ਐਕਸ਼ਨ ਮੋਡ ਦੇ ਵਿੱਚ ਜਿਹੜਾ ਕਿ ਇਸ ਵੇਲੇ ਕੰਮ ਕੀਤਾ ਜਾ ਰਿਹਾ ਹੈ ਤੇ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਦੀ ਹੋਈਆਂ ਵਾਰਦਾਤਾਂ ਨੂੰ ਸਾਰਿਆਂ ਨੂੰ ਜਿਹੜਾ ਕਿ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪ੍ਰਹਾਰ 2 ਦੇ ਤਹਿਤ ਲਗਾਤਾਰ ਸਰਚ ਆਪਰੇਸ਼ਨ ਵੀ ਕੀਤੇ ਜਾ ਰਹੇ ਨੇ ਤੇ ਆਓ ਸੁਣਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਜਾਣਕਾਰੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ।
ਅੱਜ ਆਪਰੇਸ਼ਨ ਪ੍ਰਹਾਰ ਦਾ ਜਿਹੜਾ ਦੂਜਾ ਦਿਨ ਹੈਗਾ, ਪ੍ਰਹਾਰ 2.0 ਦਾ, ਉਹਦੇ 'ਚ ਸਾਡੇ ਵੱਲੋਂ ਵੱਖ-ਵੱਖ ਆਪਰੇਸ਼ਨ ਜਿਹੜੇ ਹੈਗਾ ਪਲਾਨ ਕੀਤੇ ਗਏ ਸੀਗੇ, ਜਿਹੜੇ ਬਦਮਾਸ਼ਾਂ ਤੇ ਵਾਂਟਡ ਬੰਦਿਆਂ ਦੇ ਖਿਲਾਫ ਮਾਰਨਿੰਗ ਦੇ ਵਿੱਚ ਰੇਡਾਂ ਕੀਤੀ ਗਈ ਸੀਗੀ। ਇਹਦੇ 'ਚ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 2 ਦਿਨਾਂ ਦੇ ਵਿੱਚ ਲਗਭਗ 50 ਬੰਦੇ ਜਿਹੜੇ ਹੈਗੇ ਅਸੀਂ ਅਰੈਸਟ ਕੀਤੇ ਹੈਗੇ, ਜੋ ਵੱਖ-ਵੱਖ ਕੇਸਿਸ ਵਾਂਟਡ ਸੀਗੇ ਜਾਂ ਉਹਨਾਂ ਦੇ ਖਿਲਾਫ ਜਿਹੜੇ ਕ੍ਰਿਮੀਨਲ ਜਿਹੜੇ ਚਾਰਜਸ ਸੀਗੇ। ਅਸੀਂ ਉਹਨਾਂ ਦੇ ਖਿਲਾਫ ਜਿਹੜੇ ਐਜ਼ ਪਰ ਲਾਅ ਜਿਹੜੀ ਹੈਗੀ ਕਾਰਵਾਈ ਜਿਹੜੀ ਹੈਗੀ ਅਮਲ ਵਿੱਚ ਲਿਆਂਦੀ ਹੈਗੀ। ਇਹਦੇ ਤੋਂ ਇਲਾਵਾ ਜਿਹੜਾ ਏਰੀਆ ਡੋਮੀਨੇਸ਼ਨ ਲਈ ਤੁਹਾਨੂੰ ਵੀ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਬੱਸ ਸਟੈਂਡ, ਰੇਲਵੇ ਸਟੇਸ਼ਨ, ਭੀੜ ਭਾੜ ਵਾਲੇ ਜਿਹੜੇ ਵੀ ਮਾਰਕੀਟ ਹੈਗੇ ਸਿਟੀ ਏਰੀਆ ਦੇ ਵਿੱਚ, ਗੁਰਦਾਸਪੁਰ ਸ਼ਹਿਰ ਦੇ ਵਿੱਚ ਕਲਾਨੌਰ, ਦੀਨਾਨਗਰ, ਕਾਹਨੂੰਵਾਨ, ਧਾਰੀਵਾਲ ਸ਼ਹਿਰਾਂ ਦੇ ਨਾਲ ਨਾਲ ਜਿਹੜੇ ਹੌਟਸਪੌਟਸ ਹੈਗੇ ਉੱਥੇ ਵੀ ਜਿਹੜੀ ਹੈਗੀ ਕੋਆਰਡੀਨੇਟ ਸਰਚ ਆਪਰੇਸ਼ਨ ਜਿਹੜਾ ਹੈਗਾ ਚਲਾਇਆ ਗਿਆ ਸੀਗਾ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲਗਭਗ 30 ਤੋਂ ਵੱਧ ਜਿਹੜੇ ਹੈਗੇ ਸਪੈਸ਼ਲ ਨਾਕੇ ਉਹ ਇਨ ਪਲੇਸ ਹੈਗੇ। ਅਸੀਂ ਪੂਰੀ ਚੈਕਿੰਗ ਕਰ ਰਹੇ ਹੈਗੇ, ਪੁਲਿਸ ਦਾ ਪੂਰਾ ਏਰੀਆ ਡੋਮੀਨੇਸ਼ਨ ਜਿਹੜਾ ਐਕਸਰਸਾਈਜ਼ ਹੈ ਉਹ ਚੱਲ ਰਿਹਾ ਹੈ। ਦੇਖੋ, ਜਿੰਨੇ ਵੀ ਬੰਦੇ ਹੈਗੇ ਇਹ ਐਜ਼ ਪਰ ਲਾਅ ਜਿਹੜਾ ਹੈਗਾ ਕਿਸੇ ਨਾ ਕਿਸੇ ਕੇਸਿਸ ਤੇ ਵਾਂਟਡ ਹੈਗੇ, ਜਿਨ੍ਹਾਂ ਦੀ ਜੋ ਲੋੜਵੰਦ ਹੈਗੇ ਉਹਨਾਂ ਹੀ ਲੋਕਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਹੈ। ਜਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੁਲਿਸ ਵੱਲੋਂ ਜਿਹੜੀ ਵੀ ਕਾਰਵਾਈ ਕੀਤੀ ਗਈ ਹੈਗੀ ਆ ਐਜ਼ ਪਰ BNS at BNSS ਜਿਹੜਾ ਹੈਗਾ ਉਹਨਾਂ ਦੇ ਜਿਹੜੇ ਕਾਨੂੰਨੀ ਪ੍ਰਕਿਰਿਆਵਾਂ ਨੂੰ ਇੰਪਲੀਮੈਂਟ ਕਰਨ ਦੇ ਹਿਸਾਬ ਨਾਲ ਜਿਹੜਾ ਹੈਗਾ ਪ੍ਰੋਸੀਜਰ ਪੂਰਾ ਹੈਗਾ ਉਹ ਐਸਟੈਬਲਿਸ਼ ਕੀਤਾ ਗਿਆ ਹੈਗਾ। ਐਂਡ ਕੱਲੇ ਕੱਲੇ ਜਿਹੜੇ ਹੈਗੇ ਲੀਗਲ ਜਿਹੜੀ ਫਾਰਮੈਲਿਟੀਜ਼ ਹੈ ਉਹਨੂੰ ਵੀ ਧਿਆਨ ਵਿੱਚ ਰੱਖ ਕੇ ਪੁਲਿਸ ਦੁਆਰਾ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਗਈ ਹੈ। ਉਹ ਅਸੀਂ ਚੈੱਕ ਕਰ ਰਹੇ ਹੈਗੇ, ਉਹ ਅਸੀਂ ਤੁਹਾਨੂੰ ਡਿਟੇਲ 'ਚ ਸਾਰੀ ਜਿਹੜੀ ਅਰੈਸਟ ਹੈਗਾ ਉਹਦੇ ਤੋਂ ਤੁਹਾਨੂੰ ਜਿਹੜਾ ਹੈਗਾ ਅਵਗਤ ਕਰਾ ਦਿੱਤਾ ਜਾਏਗਾ। ਮੈਂ ਕਿਸੇ ਘਟਨਾ ਦੇ ਉੱਪਰ ਕੋਈ ਕਮੈਂਟ ਨਹੀਂ ਕਰਾਂਗਾ, ਬਟ ਮੈਂ ਤੁਹਾਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਬਾਰੇ ਮੈਂ ਦੱਸ ਦੇਵਾਂ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਮੇਜਰ ਇੰਸੀਡੈਂਟ ਹੋਏ ਹੈਗੇ, ਉਹ ਸਾਰੇ ਟਰੇਸ ਹੈਗੇ। ਤੁਹਾਨੂੰ ਜਿਹੜਾ ਕਿ ਤੁਹਾਨੂੰ ਵੀ ਪਤਾ ਹੈਗਾ ਕਿ ਸਾਡੇ ਜਿੰਨੇ ਵੀ ਇੰਸੀਡੈਂਟ ਹੈਗੇ, ਉਹ ਸਾਡੀ ਗੁਰਦਾਸਪੁਰ ਪੁਲਿਸ ਦੀ ਟੀਮਾਂ ਨੇ ਬੜੀ ਛੇਤੀ ਨਾਲ, ਇਫੈਕਟਿਵ ਤਰੀਕੇ ਨਾਲ ਉਹਨਾਂ ਨੂੰ ਪ੍ਰੋਫੈਸ਼ਨਲ ਟੈਕਨੀਕਲ ਤਰੀਕੇ ਨਾਲ ਉਹਨਾਂ ਨੂੰ ਸੋਲਵ ਕਰ ਲਿਆ ਹੈਗਾ। ਬਾਕੀ ਵੀ ਪੁਲਿਸ ਜਿਹੜਾ ਹੈਗਾ ਆਪਣੇ ਜੋਬ ਤੇ ਹੈਗੇ, ਕਾਮਨ ਮੈਨ ਲਈ, ਆਮ ਆਦਮੀ ਦੀ ਸੁਰੱਖਿਆ ਲਈ ਐਂਡ ਬਾਕੀ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਗੁਰਦਾਸਪੁਰ ਪੁਲਿਸ ਵੀ ਤਤਪਰ ਹੈ।